ਜਦ ਬੱਚਿਆਂ ਨੇ ਦੱਸਿਆ ਕਿ ਉਹਨਾਂ ਦੇ ਮੂੰਹ ਦੇ ਉੱਤੇ ਪੈਰ ਰੱਖ ਕੇ ਉਹ ਇਹ ਕਹਿੰਦੇ ਸੀ ਵੀ ਹੁਣ ਬੋਲ ਕੇ ਦਿਖਾਓ ਹਾਲੇਲੂਇਆ, ਤੁਹਾਡੀਆਂ ਕਬਰਾਂ ਇੱਥੇ ਪੁੱਟਾਂਗੇ। ਕਿ ਕਿਸ ਤਰ੍ਹਾਂ ਉਹਨਾਂ ਨੇ ਮੇਰੇ ਤੇ ਜ਼ੁਲਮ ਢਾਏ, ਮੇਰੇ ਪਰਿਵਾਰ ਦੇ ਉੱਤੇ ਜ਼ੁਲਮ ਢਾਏ। ਜਿਹੜੇ ਸ਼ਹਿਰ ਦੇ ਖੱਬੀ ਖਾਨ ਬਣੀ ਫਿਰਦੇ ਸੀ, ਜਿਹੜੇ ਦੱਸਦੇ ਸੀ ਵੀ ਅਸੀਂ ਬਹੁਤ ਪਤਾ ਨਹੀਂ ਕੀ ਚੀਜ਼ ਵਾਂ, ਉਹ ਅੱਜ ਖੁੱਡਾਂ ਦੇ ਵਿੱਚ ਵੜ ਗਏ ਆ ਤੇ ਅੱਜ ਉਹ ਲੁਕਦੇ ਫਿਰਦੇ ਆ। ਪਰਮੇਸ਼ਰ ਨੇ ਉਹਨਾਂ ਨੂੰ ਠੋਕਵਾਂ ਜਵਾਬ ਦਿੱਤਾ।
ਪਾਸਟਰ ਸਰਬਜੀਤ ਜੀ ਦੀ ਵੀਡੀਓ ਸਾਡੇ ਸਾਹਮਣੇ ਆਈ ਸੀ। ਮੇਰੀ ਚਰਚ ਦੇ ਉੱਪਰ ਅਟੈਕ ਹੋਇਆ, ਇਹਨਾਂ ਦੀ ਚਰਚ ਦੇ ਵਿੱਚ ਜਿਹੜੇ ਬੱਚੇ ਸੀ ਉਹਨਾਂ ਨੂੰ ਮਾਰਿਆ ਗਿਆ, ਕੁੱਟਿਆ ਗਿਆ ਔਰ ਪਾਸਟਰ ਜੀ ਨੇ ਇੱਥੋਂ ਤੱਕ ਗੱਲ ਕਹਿਤੀ ਸੀ ਵੀ ਮੈਂ ਆਪਣੀ ਇਹ ਜਿਹੜੀ ਚਰਚ ਛੱਡ ਕੇ ਮੈਂ ਹੋਰ ਕਿਤੇ ਚਰਚ ਲਾਵਾਂਗਾ। ਔਰ ਮੇਰੀ ਉੱਚ ਅਧਿਕਾਰੀਆਂ ਦੇ ਨਾਲ ਵੀ ਗੱਲ ਹੋਈ ਔਰ ਅੱਜ ਜਿਹੜੇ ਵਿਰੋਧੀ ਆ ਉਹਨਾਂ ਦੇ ਪਰਚਾ ਜਿਹੜਾ ਵਾ ਦਰਜ ਹੋ ਚੁੱਕਾ। ਔਰ ਜਿਹੜੇ ਵਿਰੋਧੀ ਉੱਥੇ ਬੜ੍ਹਕਾਂ ਮਾਰਦੇ ਸੀ, ਜਿਹੜੇ ਮਸੀਹ ਭਾਈਚਾਰੇ ਨੂੰ ਡਰਾਉਣ ਦੀ ਗੱਲ ਕਰਦੇ ਸੀ, ਜਿਹੜੇ ਮਸੀਹ ਭਾਈਚਾਰੇ ਨੂੰ ਮਾਰਨ ਕੁੱਟਣ ਦੀ ਗੱਲ ਕਰਦੇ ਸੀ, ਅੱਜ ਉਹ ਰੁੱਡਾਂ ਦੇ ਵਿੱਚ ਵੜੇ ਪਏ ਨੇ।
ਚਰਚ ਦੇ ਵਿੱਚ ਜਾ ਕੇ ਪਾਸਟਰ ਦੇ ਪਰਿਵਾਰ ਦੇ ਨਾਲ ਕੁੱਟਮਾਰ ਕਰਨ ਵਾਲੇ ਸ਼ਰਾਰਤੀ ਅਨਸਰਾਂ ਤੇ ਹੋਇਆ 295 ਦਾ ਪਰਚਾ ਦਰਜ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀਂ ਲੁਧਿਆਣੇ ਤੋਂ ਇੱਕ ਖਬਰ ਸਾਹਮਣੇ ਆਈ ਸੀ, ਜਿੱਥੇ ਲੁਧਿਆਣੇ ਦੀ ਇੱਕ ਚਰਚ ਦੇ ਵਿੱਚ ਜਾ ਕੇ ਕੁਝ ਸ਼ਰਾਰਤੀ ਅਨਸਰਾਂ ਨੇ ਇੱਕ ਪਾਸਟਰ ਦੇ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ ਸੀ ਤੇ ਇਸ ਮਾਮਲੇ ਨੂੰ ਲੈ ਕੇ ਪਾਸਟਰ ਸਰਬਜੀਤ ਸਿੰਘ ਦੇ ਵੱਲੋਂ ਭਾਵੁਕ ਹੋ ਕੇ ਇੱਕ ਵੀਡੀਓ ਵੀ ਪਾਈ ਸੀ, ਜਿਸ ਦੇ ਵਿੱਚ ਉਹਨਾਂ ਨੇ ਮਸੀਹ ਭਾਈਚਾਰੇ ਨੂੰ ਮਦਦ ਕਰਨ ਦੀ ਅਪੀਲ ਕੀਤੀ ਸੀ। ਤੇ ਜਦੋਂ ਇਹ video Global Christian Action Committee ਦੇ ਪ੍ਰਧਾਨ ਜਤਿੰਦਰ ਗੌਰਵ ਦੇ ਕੋਲ ਪਹੁੰਚੀ ਤਾਂ ਉਹਨਾਂ ਦੇ ਵੱਲੋਂ ਲੁਧਿਆਣਾ ਪ੍ਰਸ਼ਾਸਨ ਦੇ ਨਾਲ ਗੱਲਬਾਤ ਵੀ ਕੀਤੀ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕਰਨ ਨੂੰ ਕਿਹਾ ਸੀ। ਤੇ ਅੱਜ ਲੁਧਿਆਣਾ ਪ੍ਰਸ਼ਾਸਨ ਦੇ ਵੱਲੋਂ ਇਸ ਮਾਮਲੇ ਤੇ ਕਾਰਵਾਈ ਕਰਦੇ ਹੋਏ ਉਹਨਾਂ ਸ਼ਰਾਰਤੀ ਅਨਸਰਾਂ ਤੇ 295 ਏ ਦਾ ਪਰਚਾ ਦਰਜ ਕਰ ਦਿੱਤਾ ਹੈ।
ਪਾਸਟਰ ਸਰਬਜੀਤ ਜੀ ਦੀ ਵੀਡੀਓ ਸਾਡੇ ਸਾਹਮਣੇ ਆਈ ਸੀ ਔਰ ਉਹ ਬਹੁਤ ਭਾਵੁਕ ਹੋ ਕੇ ਇਹਨਾਂ ਨੇ ਪੂਰੇ ਮਸੀਹ ਭਾਈਚਾਰੇ ਨੂੰ ਬੇਨਤੀ ਕੀਤੀ ਸੀ ਵੀ ਮੇਰੀ ਚਰਚ ਦੇ ਉੱਪਰ ਅਟੈਕ ਹੋਇਆ, ਇਹਨਾਂ ਦੀ ਚਰਚ ਦੇ ਵਿੱਚ ਜਿਹੜੇ ਬੱਚੇ ਸੀ ਉਹਨਾਂ ਨੂੰ ਮਾਰਿਆ ਗਿਆ, ਕੁੱਟਿਆ ਗਿਆ। ਔਰ ਪਾਸਟਰ ਜੀ ਨੇ ਇੱਥੋਂ ਤੱਕ ਗੱਲ ਕਹਿਤੀ ਸੀ ਵੀ ਮੈਂ ਆਪਣੀ ਇਹ ਜਿਹੜੀ ਚਰਚ ਛੱਡ ਕੇ ਮੈਂ ਹੋਰ ਕਿਤੇ ਚਰਚ ਲਾਵਾਂਗਾ। ਔਰ ਪ੍ਰਭੂ ਦੇ ਅੱਗੇ ਇਹਨਾਂ ਨੇ ਪ੍ਰਾਰਥਨਾ ਵੀ ਕੀਤੀ ਸੀ ਕਿ ਪ੍ਰਭੂ ਸਾਡੇ ਲਈ ਕੋਈ ਯੋਧੇ ਖੜੇ ਕਰ। ਔਰ ਮੈਂ ਧੰਨਵਾਦ ਕਰਦਾ ਪਰਮੇਸ਼ਵਰ ਦਾ, ਜਦੋਂ ਗੱਲ ਸਾਡੇ ਕੋਲ ਸਾਹਮਣੇ ਸਾਡੇ ਆਈ ਔਰ ਸਾਡੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਸਾਰੀ ਟੀਮ ਔਰ ਸਾਡੇ ਬ੍ਰਦਰ ਪੀਟਰ ਜੀ, ਇਹਨਾਂ ਨੇ ਰਾਤ ਹੀ ਜਾ ਕੇ ਜਿਹੜਾ ਉੱਥੇ ਕੰਮ ਕੀਤਾ ਔਰ ਮੇਰੀ ਉੱਚ ਅਧਿਕਾਰੀਆਂ ਦੇ ਨਾਲ ਵੀ ਗੱਲ ਹੋਈ ਔਰ ਅੱਜ ਜਿਹੜੇ ਵਿਰੋਧੀ ਆ ਉਹਨਾਂ ਦੇ ਪਰਚਾ ਜਿਹੜਾ ਵਾ ਦਰਜ ਹੋ ਚੁੱਕਾ ਵੱਖ-ਵੱਖ ਧਾਰਾ ਦੇ ਅਧੀਨ। ਔਰ ਮੈਂ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਔਰ ਜਿਹੜੇ ਵਿਰੋਧੀ ਉੱਥੇ ਬੜ੍ਹਕਾਂ ਮਾਰਦੇ ਸੀ, ਜਿਹੜੇ ਮਸੀਹ ਭਾਈਚਾਰੇ ਨੂੰ ਡਰਾਉਣ ਦੀ ਗੱਲ ਕਰਦੇ ਸੀ, ਜਿਹੜੇ ਮਸੀਹ ਭਾਈਚਾਰੇ ਨੂੰ ਮਾਰਨ ਕੁੱਟਣ ਦੀ ਗੱਲ ਕਰਦੇ ਸੀ, ਅੱਜ ਉਹ ਰੁੱਡਾਂ ਦੇ ਵਿੱਚ ਵੜੇ ਪਏ ਨੇ ਔਰ ਪਰਮੇਸ਼ਵਰ ਨੇ ਫੇਰ ਇੱਕ ਵਾਰ ਸਾਡੀ ਜਿੱਤ ਕਰਾਈ ਆ। ਇਹਦੇ ਲਈ ਮੈਂ ਪਰਮੇਸ਼ਵਰ ਦਾ ਬਹੁਤ-ਬਹੁਤ ਜ਼ਿਆਦਾ ਧੰਨਵਾਦ ਕਰਦਾ ਔਰ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
ਔਰ ਬੜਾ ਉਹਨਾਂ ਨੂੰ ਜਲੀਲ ਕੀਤਾ ਗਿਆ। ਜਦ ਬੱਚਿਆਂ ਨੇ ਦੱਸਿਆ ਕਿ ਉਹਨਾਂ ਦੇ ਮੂੰਹ ਦੇ ਉੱਤੇ ਪੈਰ ਰੱਖ ਕੇ ਉਹ ਇਹ ਕਹਿੰਦੇ ਸੀ ਵੀ ਹੁਣ ਬੋਲ ਕੇ ਦਿਖਾਓ ਹਾਲੇਲੂਇਆ, ਤੁਹਾਡੀਆਂ ਕਬਰਾਂ ਇੱਥੇ ਪੁੱਟਾਂਗੇ। ਇਸ ਤਰ੍ਹਾਂ ਦੀਆਂ ਜ਼ਬਰ ਜ਼ੁਲਮ ਜਦ ਮੇਰੇ ਬੱਚਿਆਂ ਨਾਲ ਹੋਇਆ, ਬੀਤੇ ਦਿਨੀਂ ਮੈਂ ਦੱਸਿਆ ਸੀ ਕਿ ਕਿਸ ਤਰ੍ਹਾਂ ਉਹਨਾਂ ਨੇ ਮੇਰੇ ਤੇ ਜ਼ੁਲਮ ਢਾਏ, ਮੇਰੇ ਪਰਿਵਾਰ ਦੇ ਉੱਤੇ ਜ਼ੁਲਮ ਢਾਏ। ਤਾਂ ਕੁਝ ਸਮੇਂ ਦੇ ਲਈ ਅਸੀਂ ਬਹੁਤ ਜ਼ਿਆਦਾ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਗਏ ਸੀ ਕਿ ਇਹ ਪੰਜਾਬ ਦੇ ਵਿੱਚ ਵੀ ਹੁਣ ਇਦਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਲਈ ਇਦਾਂ ਦੀ ਮਾਨਸਿਕਤਾ ਦੇ ਲੋਕ ਰਹਿੰਦੇ ਨੇ। ਪਰ ਜਦੋਂ ਮੈਨੂੰ ਗਲੋਬਲ ਐਕਸ਼ਨ ਕਮੇਟੀ ਦੇ ਵਿੱਚੋਂ ਪ੍ਰਧਾਨ ਗੌਰਵ ਜੀ ਦਾ ਫੋਨ ਆਇਆ ਔਰ ਰਾਜ ਸਿੱਧੂ ਜੀ ਇਹ ਉਸੇ ਸਮੇਂ ਮੇਰੇ ਕੋਲ ਆਏ, ਬ੍ਰਦਰ ਲੂਕਸ ਜੀ ਨਾਲ ਮੇਰੀ ਫੋਨ ਤੇ ਗੱਲਬਾਤ ਹੋਈ ਔਰ ਰਾਤ ਨੂੰ ਮੀਂਹ ਪੈਂਦੇ ਦੇ ਵਿੱਚ ਪੀਟਰ ਬਲੰਤਪੁਰੀ ਜੀ ਉਸੇ ਸਮੇਂ ਅੱਧੀ ਰਾਤ ਨੂੰ ਆ ਕੇ ਖੜੇ ਹੋ ਗਏ। ਤੁਸੀਂ ਯਕੀਨ ਮੰਨਿਓ, ਜਦੋਂ ਇਹ ਖੜੇ ਹੋਏ ਤਾਂ ਮੈਨੂੰ ਐਂ ਲੱਗਿਆ ਕਿ ਮੇਰੇ ਨਾਲ ਅਪੋਸਟਲ ਅੰਕੁਰ ਨਰੂਲਾ ਜੀ ਆ ਕੇ ਖੜੇ ਹੋ ਗਏ ਆ। ਹਾਲੇਲੂਇਆ। ਤਾਂ ਮੈਨੂੰ ਹੌਸਲਾ ਬੜਾ ਮਿਲਿਆ ਕਿ ਸੱਚਮੁੱਚ ਸਾਡੇ ਆਤਮਿਕ ਪਿਤਾ ਨੇ ਐਦਾਂ ਦੇ ਸਾਡੇ ਨਾਲ ਯੋਧਿਆਂ ਨੂੰ ਖੜਾ ਕੀਤਾ ਆ ਕਿ ਜਿਹਦੇ ਦੁਆਰਾ ਸਾਨੂੰ ਬੜੀ ਦਲੇਰੀ ਮਿਲੀ। ਔਰ ਉਸ ਗ੍ਰੇਸ ਦੇ ਨਾਲ ਜਦੋਂ ਅਸੀਂ ਅੱਗੇ ਵਧੇ, ਪ੍ਰਾਰਥਨਾਵਾਂ ਦੇ ਦੁਆਰਾ ਜਦੋਂ ਅਸੀਂ ਅੱਗੇ ਵਧੇ, ਤਾਂ ਸੱਚਮੁੱਚ ਪਰਮੇਸ਼ਰ ਨੇ ਸਾਨੂੰ ਜਿੱਤ ਦਿੱਤੀ। ਜਿਹੜੇ ਸ਼ਹਿਰ ਦੇ ਖੱਬੀ ਖਾਨ ਬਣੀ ਫਿਰਦੇ ਸੀ, ਜਿਹੜੇ ਦੱਸਦੇ ਸੀ ਵੀ ਅਸੀਂ ਬਹੁਤ ਪਤਾ ਨਹੀਂ ਕੀ ਚੀਜ਼ ਵਾਂ, ਉਹ ਅੱਜ ਖੁੱਡਾਂ ਦੇ ਵਿੱਚ ਵੜ ਗਏ ਆ ਤੇ ਅੱਜ ਉਹ ਲੁਕਦੇ ਫਿਰਦੇ ਆ। ਪਰਮੇਸ਼ਰ ਨੇ ਉਹਨਾਂ ਨੂੰ ਠੋਕਵਾਂ ਜਵਾਬ ਦਿੱਤਾ ਤੇ ਉਹਨਾਂ ਤੇ ਬਣਦੀਆਂ ਧਾਰਾਂ ਲੱਗੀਆਂ ਆ। ਸੱਤ ਪੇਜਾਂ ਦੀ FIR ਮੇਰੇ ਹੱਥ ਦੇ ਵਿੱਚ ਵਾ ਔਰ ਪਰਮੇਸ਼ਰ ਨੇ ਉਹਨਾਂ ਨੂੰ ਸ਼ਰਮਿੰਦਾ ਕਰ ਦਿੱਤਾ। ਔਰ ਮੈਂ ਦੱਸ ਦੇਣਾ ਚਾਹੁੰਦਾ ਉਹਨਾਂ ਵਿਰੋਧੀਆਂ ਨੂੰ, ਕਿਤੇ ਐ ਭੁਲੇਖੇ 'ਚ ਨਾ ਹੋਏ ਰਹਿਓ, ਇਸ ਗੱਲ ਨੂੰ ਐ ਨਾ ਸਮਝ ਲਿਓ ਕਿ ਮਸੀਹ ਲੋਕ ਕੁਝ ਵੀ ਨਹੀਂ ਕਰਦੇ, ਇਹ ਸਿਰਫ ਜ਼ੁਲਮ ਸਹਿੰਦੇ ਆ। ਜ਼ੁਲਮ ਜਿੰਨਾ ਸਹਿਣਾ ਸੀ ਸਾਡੇ ਖੁਦਾ ਨੇ ਸਹਿ ਲਿਆ। ਉਹਨੇ ਪਾਪਾਂ ਦੇ ਲਈ ਮਰਨਾ ਸੀ, ਉਹਨੇ ਮਰ ਲਿਆ। ਉਹਨੇ ਦੁਬਾਰਾ ਸਾਨੂੰ ਹੁਣ ਪਾਪਾਂ ਦੇ ਲਈ ਮਰਨ ਦੀ ਲੋੜ ਨਹੀਂ। ਤਾਂ ਜਿੱਦਾਂ ਉਹ ਜ਼ੁਲਮ ਸਾਡੇ ਲਈ ਸਹਿਆ ਤੇ ਹੁਣ ਸਾਨੂੰ ਜ਼ੁਲਮ ਸਹਿਣ ਦੀ ਵੀ ਲੋੜ ਨਹੀਂ ਆ। ਸਾਡੇ ਨਾਲ ਅੱਜ ਪੰਜਾਬ ਦੀ ਕ੍ਰਿਸਚੀਅਨ ਕਮਿਊਨਿਟੀ ਇੰਨੀ ਜਾਗ ਚੁੱਕੀ ਆ ਕਿ ਹੁਣ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਖੁੱਲੀ ਆਵਾਜ਼ ਦੇ ਵਿੱਚ ਕਿ ਹੁਣ ਤੁਸੀਂ ਕਿਤੇ ਭੁੱਲ ਕੇ ਵੀ ਕਿਸੇ ਚਰਚ ਦੇ ਉੱਤੇ ਜਾਂ ਕਿਸੇ ਚਰਚ ਦੇ ਜਾਂ ਕਿਸੇ ਬੰਦੇ ਦੇ ਉੱਤੇ ਜੇ ਕਿਸੇ ਮਾੜੀ ਅੱਖ ਵੀ ਤੁਸੀਂ ਰੱਖੀ ਤਾਂ ਤੁਸੀਂ ਜਾਣ ਜਾਓਗੇ ਉਹਦੇ ਨਤੀਜੇ ਕੀ ਹੋਣਗੇ। ਮੈਂ ਤੁਹਾਨੂੰ ਖਬਰਦਾਰ ਕਰ ਦੇਣਾ ਚਾਹੁੰਦਾ, ਅੱਜ ਦਾ ਮਸੀਹ, ਅੱਜ ਦਾ ਪੰਜਾਬ ਦਾ ਮਸੀਹ ਖਾਸ ਕਰਕੇ ਉਹ ਜਾਗਿਆ ਹੋਇਆ ਆ। ਔਰ ਮੈਂ ਤਮਾਮ ਆਪਣੇ ਪਾਸਟਰ ਸਾਹਿਬਾਨਾਂ ਨੂੰ ਔਰ ਖੁਦਾਵੰਦ ਦੇ ਖਾਦਮਾਂ ਨੂੰ ਇਹ ਅਪੀਲ ਕਰਦਾ ਕਿ ਉੱਠੋ, ਜਾਗੋ, ਇੱਕ ਮਨ ਰਹੋ, ਇੱਕ ਚਿੱਤ ਰਹੋ। ਸਾਡੇ ਵਿਚਾਰਧਾਰਾ ਅਲੱਗ ਹੋ ਸਕਦੇ ਨੇ, ਸਾਡੀਆਂ ਸੰਸਥਾਵਾਂ ਅਲੱਗ ਹੋ ਸਕਦੀਆਂ, ਲੇਕਿਨ ਸਾਡਾ ਆਤਮਾ ਇੱਕ ਵਾ, ਜਿਹੜਾ ਸਾਰਿਆਂ ਦੇ ਵਿੱਚ ਪਰਮੇਸ਼ਰ ਨੇ ਇੱਕੋ ਜਿਹਾ ਪਾਇਆ। ਤਾਂ
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
98838 77000।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ 100% ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
98838 77000।